ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਤੇ ਅਸੀਂ ਵੀ ਸਾਰੇ ਹੀ ਠੀਕ ਠਾਕ ਹਾਂ ਜੀ, ਤੇ ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਆਪਾਂ ਲੱਗੇ ਆ ਜੀ ਵੀਡੀਓ ਸ਼ੁਰੂ ਕਰਨ। ਟਾਈਮ ਹੋ ਗਿਆ ਮਾਰਨਿੰਗ ਦੇ ਸੱਤ ਵੱਜ ਚੁੱਕੇ ਆ, ਤੇ ਬਸ ਆਪਾਂ ਉਹਦੇ ਪਸ਼ੂਆਂ ਵਾਲਾ ਕੰਮ ਨਿਬੇੜ ਲਿਆ, ਗਾਂਹ ਵਾਲਾ ਕੰਮ ਲੱਗਦੇ ਆ ਤੇ ਕਰਦੇ ਆ ਜੀ ਆਪਾਂ ਵੀਡੀਓ ਸ਼ੁਰੂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਹਿਲੀ ਵਾਰ ਸਾਡਾ ਬਲੌਗ ਦੇਖ ਰਹੇ ਆ ਜੇ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਜੀ, ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਅੱਜ ਹੈ ਜੀ ਦਿਨ ਸੰਡੇ ਦਾ, ਤੇ ਆਪਣਾ ਜਸ਼ਨਾ ਟਾਈਮ ਨਾਲ ਹੀ ਉੱਠ ਖੜਾ। ਇਹ ਉੱਠਿਆ ਪੌਣੇ ਕੁ ਪੌਣੇ ਕੁ ਸੱਤ ਹੁਣੀ ਉੱਠਿਆ, ਪੰਦਰਾਂ ਕੁ ਮਿੰਟ ਪਹਿਲਾਂ। ਤੇ ਲਓ ਜੀ, ਆਪਾਂ ਵੀ ਦੂਜੀ ਵਾਰ ਵਾਲੀ ਚਾਹ ਪੀ ਲਈ, ਤੇ ਹੁਣ ਆਪਾਂ ਕਰਦੇ ਆ ਕੰਮ ਦੀ ਸਟਾਰਟਿੰਗ, ਲਾਉਣੇ ਆ ਝਾੜੂ ਪੋਚਾ, ਕੱਪੜੇ ਵਗੈਰਾ ਧੋਣੇ ਆ। ਤੇ ਕੱਲ੍ਹ ਵਾਲੀ ਜਿਹੜੀ ਜੀ ਸੂਟਾਂ ਦੀ ਵੀਡੀਓ ਪਾਈ ਸੀ ਤੁਹਾਨੂੰ, ਤੁਸੀਂ ਸਾਰਿਆਂ ਨੇ ਕਿਹਾ ਜੀ ਸੂਟ ਬਹੁਤ ਵਧੀਆ ਲੱਗੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਈਂ ਆਪਦੀ ਸਪੋਰਟ ਬਣਾ ਕੇ ਰੱਖੋ ਜੀ, ਤੇ ਅੱਗੇ ਦੀ ਅੱਗੇ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਆਪਣੇ ਸਬਸਕ੍ਰਾਈਬਰ ਵੱਧਦੇ ਰਹਿਣ। ਲਓ ਜੀ, ਜਸ਼ਨ ਆਪਣਾ ਕਰ ਰਿਹਾ ਐਕਸਰਸਾਈਜ਼। ਇਹਨੂੰ ਕਰਦੇ ਨੂੰ ਹੋ ਗਏ ਨੇ ਪੰਜ ਦਿਨ ਹੋ ਗਏ ਅੱਜ ਸਹੀ। ਇਹਨੂੰ ਬਸ ਸਵੇਰ ਸਵੇਰ ਉੱਠ ਕੇ ਕਰਦਾ ਹੁੰਦਾ ਐਕਸਰਸਾਈਜ਼ ਇਹ। ਥੱਕ ਗਿਆ? ਤੇਰਾ ਡੋਲਾ ਤਾਂ ਦੇਖੀਏ ਕਿੱਡਾ ਹੈਗਾ ਸੁਖੜੂ ਦਾ, ਸਾਡੇ ਸੁਖੜੂ ਦਾ ਡੋਲਾ। ਵਾਓ, ਦੇਖੋ ਜੀ ਸਾਡੇ ਜਸ਼ਨੇ ਦਾ ਡੋਲਾ।
ਕਿੰਨੀ ਉਂਗਲਾਂ ਦਾ ਫਰਕ ਹੈ?
ਇਹ ਚਾਰ ਉਂਗਲਾਂ ਦਾ ਹੋ ਗਿਆ ਹੁਣ ਫਰਕ, ਅੱਗੇ ਤਿੰਨ ਉਂਗਲਾਂ ਦਾ ਸੀਗਾ। ਫਰਕ ਤਾਂ ਪੈਂਦਾ ਐਕਸਰਸਾਈਜ਼ ਕਰੇ ਤੋਂ। ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਝਾੜੂ ਝਾੜੂ ਫੇਰਨ। ਮੈਂ ਕਿਹਾ ਚੱਲ ਝਾੜੂ ਲਾ ਦਈਏ ਮੈਂ ਕਿਹਾ, ਤੇ ਬਸ ਮਗਰ ਦੀ ਮਗਰ ਲੱਗ ਪੋਚੇ ਲਾਉਣ ਲੱਗ ਜਾਂਗੇ। ਤੇ ਬਾਕੀ ਅੱਜ ਸੰਡੇ ਦਾ ਦਿਨ ਸੀਗਾ, ਜਸ਼ਨ ਨੂੰ ਤਿਆਰ ਨਹੀਂ ਕਰਿਆ, ਬਸ ਇਹੀ ਟਾਈਮ ਬਚ ਗਿਆ। ਉਹ ਜਿਹਾ ਆਪਣਾ ਘੰਟਾ ਅੱਧਾ ਘੰਟਾ ਕੰਮ ਹੋ ਗਿਆ ਟਾਈਮ ਨਾਲ। ਤੇ ਕੁਝ ਸਾਡੇ ਇਹਨਾਂ ਦੀ ਭੂਆ ਜੀ ਦੀ ਕੁੜੀ ਆਈ ਜਿਹੜੀ ਉਦੋਂ ਤੁਹਾਨੂੰ ਦਿਖਾਈ ਸੀ, ਰੱਖੜੀਆਂ ਬੰਨ੍ਹਣ ਆਈ ਸੀਗੀ, ਤੇ ਉਹਨੇ ਆਉਣਾ ਆਉਣਾ ਸੀਗਾ, ਤੇ ਮੈਂ ਕਿਹਾ ਚੱਲ ਵੀ ਟਾਈਮ ਨਾਲ ਕਰ ਲਈਏ। ਲਓ ਝਾੜੂ ਲਾ ਕੇ ਆਪਾਂ ਲੱਗ ਗਏ ਸੀਗੇ ਬੈਠ ਉੱਧਰ ਮੈਂ ਸਾਰੇ ਲਾ ਲਏ ਸੀ ਏ ਟੂ ਜ਼ੈਡ ਪੋਚਾ, ਤੇ ਫਿਰ ਮੈਂ ਲੱਗ ਗਈ ਸੀ ਬੈਠਕ 'ਚ ਪੋਚਾ ਲਾਉਣ। ਤੇ ਧੁੱਪ ਚੜ੍ਹ ਜਾਂਦੀ ਹੈ ਜੀ ਹੁਣ ਤਾਂ, ਐਂ ਹੋ ਜਾਂਦੀ ਹੈ ਦਸ ਵਜੇ ਦੇ ਨਾਲ ਜਿਵੇਂ ਦੁਪਹਿਰਾ ਹੁੰਦਾ, ਖੱਟੀ ਖੱਟੀ ਧੁੱਪ ਹੁੰਦੀ ਹੈ, ਬਾਹਲੀ ਤੇਜ਼ ਧੁੱਪ ਹੁੰਦੀ ਹੈ ਜੀ ਭਾਦੋਂ ਦੀ ਤਾਂ ਪੁੱਛੋ ਹੀ ਨਾ। ਜੇ ਦੋ ਐਂ ਹੁੰਦਾ ਨਾ ਕੱਪੜੇ ਬਾਰਾਂ ਵਜੇ ਤੀਕਰ ਜੇ ਤਾਰ 'ਤੇ ਰਹਿ ਜਾਣ ਤਾਂ ਉਹ ਐਂ ਹੋ ਜਾਂਦੇ ਆ, ਰੰਗ ਉੱਡ ਜਾਂਦਾ ਜਿਹੜਾ ਕੋਈ ਮਾੜਾ ਮੋਟਾ ਰੰਗਦਾਰ ਗੂੜਾ ਕੱਪੜਾ ਹੁੰਦਾ, ਤੇ ਹੋਰ ਹੀ ਡੱਬ ਜੇ ਪੈ ਪੈ ਜਾਂਦੇ ਉਹਨਾਂ ਦੇ ਵਿੱਚ। ਤੇ ਬਾਹਲੀ ਹੁੰਦੀ ਹੈ ਜੀ ਭਾਦੋਂ ਦੀ ਧੁੱਪ ਤਾਂ ਕਰੜੀ, ਪੁੱਛੋ ਹੀ ਨਾ। ਆਖਦੇ ਹੁੰਦੇ ਆ ਕਿ ਭਾਦੋਂ ਭਾਦੋਂ ਦੀ ਤਿੜਕੀ ਤੇ ਸੌਂਕਣ ਦੀ ਝਿੜਕੀ, ਐਵੇਂ ਜੀ ਹੁੰਦਾ ਕੁਛ।
ਤੇ ਲਓ ਜੀ, ਬਸ ਆਪਾਂ ਬੈਠਕ ਚ ਲਾ ਕੇ ਪੋਚਾ, ਇਹ ਤੋਂ ਬਾਅਦ ਮੈਂ ਦਵਾ ਦਵ ਲਾ ਕੇ ਪੋਚੇ ਦੇ ਗੁੰਨ ਲਿਆ ਸੀਗਾ ਆਟਾ। ਤੇ ਮੰਮੀ ਨੇ ਲਾ ਇਹ ਤੋਂ ਬਾਅਦ ਕੱਪੜੇ ਕੁੱਪੜੇ ਧੋਤੇ। ਤੇ ਆਹ ਬੈੱਡ ਦੀ ਚਾਦਰ ਜੀ ਧੋਣੀ ਲਾਈ ਸੀਗੀ ਆਪਾਂ, ਮਸ਼ੀਨ ਦੇ ਵਿੱਚ ਪਾਈ ਸੀਗੀ। ਤੇ ਇੱਧਰ ਮੰਮੀ ਝੱਲ ਰਹੇ ਸੀਗੇ ਬੈੱਡ ਦੇ ਆਹ ਬੈਠਕ ਵਾਲੇ ਦੇ ਸਰਾਣੇ। ਉੱਧਰਲੇ ਕਮਰੇ ਵਾਲੀ ਚਾਦਰ ਧੋਤੀ ਨੂੰ ਥੋੜ੍ਹੇ ਦਿਨ ਹੀ ਹੋਏ ਸੀ, ਇਹ ਬਾਹਲੀ ਖਰਾਬ ਹੋਈ ਪਈ ਸੀਗੀ ਤੇ ਇਹ ਫਿਰ ਮਸ਼ੀਨ 'ਚ ਪਾਤੀ ਸੀਗੀ। ਤੇ ਇੱਥੇ ਮੰਮੀ ਝੱਲ ਰਹੇ ਸੀਗੇ ਸਰਾਣੇ, ਸਰਾਣੇ ਵੀ ਧੋਤੇ, ਚਾਦਰ ਵੀ ਧੋਤੀ ਸੀਗੀ। ਕਹਿੰਦੇ ਵੀ ਐਂ ਭੈੜੀ ਜਿਹੀ ਲੱਗਦੀ ਆ ਹਨਾ, ਬਾਹਲਾ ਹੋਰ ਹੀ ਗੁੰਗਲੀ ਜਿਹੀ ਹੋਈ ਪਈ ਸੀਗੀ। ਤੇ ਆਹ ਆਪਾਂ ਸਟੈਂਡ ਬਣਾਇਆ, ਦੇਖੋ ਵਧੀਆ।
ਹੂੰ।
ਇੱਥੇ ਨਿੱਕੇ ਮੋਟੇ ਕੱਪੜੇ ਜਿਹੇ, ਜਰਾਬਾਂ ਵਗੈਰਾ, ਰੁਮਾਲਾਂ ਇੱਥੇ ਟੰਗੀਆਂ ਜਾਂਦੀਆਂ ਗੀਆਂ। ਤੇ ਆਪਣੀ ਛਤਰੀ ਹੈ ਪੁਰਾਣੇ ਟਰੈਕਟਰ ਦੀ, ਤੇ ਬਸ ਇਹਦੇ ਤੇ ਪੌਣੇ ਵਗੈਰਾ ਵੀ ਅਸੀਂ ਇਹਦੇ ਤੇ ਪਾ ਦਿੰਦੇ ਹੁੰਦੇ ਛਤਰੀ ਤੇ। ਤੇ ਲਓ ਜੀ, ਮੰਮੀ ਚੱਲ ਰਹੇ ਆ ਤੇ ਮੈਂ ਪੋਚੇ ਲਾ ਕੇ ਆ ਗਈ ਸੀ ਬੈਠਕ 'ਚ, ਤੇ ਬੱਠਲ ਧੋ ਕੇ ਆਪਾਂ ਲਾਤਾ ਸੀ ਟੇਢਾ। ਤੇ ਬਸ ਇਹ ਤੋਂ ਬਾਅਦ ਮੈਂ ਆਟਾ ਗੁੰਨਣ ਲੱਗ ਗਈ ਸੀਗੀ ਤੇ ਮੰਮੀ ਚਾਦਰ ਝੱਲ ਕੇ ਮਸ਼ੀਨ ਧੋ ਕੇ ਤੇ ਇਹ ਤੋਂ ਬਾਅਦ ਲੱਗ ਗਏ ਸੀਗੇ ਪਸ਼ੂਆਂ ਵਾਲੇ ਕੰਮ ਤੇ। ਪਸ਼ੂ ਬਾਹਰ ਬੰਨੇ ਮੰਮੀ ਨੇ ਤੇ ਫਿਰ ਫਿਰ ਉਹਨਾਂ ਥੱਲੇ ਬੋਕਰ ਬੁੱਕਰ ਮਾਰੀ ਉੱਧਰੋਂ ਆ ਕੇ, ਤੇ ਫਿਰ ਬਸ ਅਸੀਂ ਸੱਸ ਨੂੰਹਾਂ ਲੱਗ ਗਏ ਅਸੀਂ ਰੋਟੀ ਪਕਾਉਣ। ਤੇ ਇੱਥੇ ਜੀ ਬਸ ਆਹ ਕੰਧ ਦੀ ਛਾਂ ਹੁੰਦੀ ਹੈ, ਕੁਛ ਆਪਣੀ ਬੇਰੀ ਹੈਗੀ ਇਹਦੀ ਛਾਂ ਹੁੰਦੀ ਹੈ। ਤੇ ਫਿਰ ਤੁਹਾਨੂੰ ਪਤਾ ਹੈ ਜੀ, ਦੂਜਾ ਕੰਮ ਵੀ ਨਹੀਂ ਕਰਦੇ ਹੈ ਨਾ, ਉਹ ਫਿਰ ਰੋਟੀ ਖਾ ਕੇ ਹੁੰਦਾ ਨਹੀਂ, ਨਾ ਤਾਂ ਪੋਚੇ ਵਗੈਰਾ ਲੱਗਦੇ ਆ। ਰੋਟੀ ਖਾ ਕੇ ਨਾ ਐਂ ਲੱਗਦਾ ਮੈਨੂੰ ਤਾਂ, ਮੰਮੀ ਨੂੰ ਤਾਂ ਐਂ ਹੋ ਜਾਂਦਾ ਵੀ ਜੇ ਪੋ ਰੋਟੀ ਤੋਂ ਖਾ ਕੇ ਪੋਚੇ ਲਾਵਾਂਗੇ ਤੇ ਜਾਂ ਮੰਮੀ ਆਂਹਦੀ ਮੈਂ ਬੋਕਰ ਵਗੈਰਾ ਮਾਰੂ, ਮੈਨੂੰ ਤਾਂ ਐਂ ਲੱਗਦਾ, ਕਹਿੰਦੀ ਜਿਵੇਂ ਲੱਸੀ ਬਾਹਰ ਨੂੰ ਐਂ ਹੋ ਜਾਂਦਾ ਜੀ, ਹੋਰ ਹੀ ਲੱਸੀ ਦੇ ਡਕਾਰ ਜਿਹੇ ਆਉਣ ਲੱਗ ਜਾਂਦੇ।
ਕਿੱਥੋਂ?
ਫਿਰ ਐਂ ਲੱਗਦਾ ਵੀ ਰੋਟੀ ਹਾਜ਼ਮੇ ਜੇ ਨਹੀਂ ਆਈ। ਫਿਰ ਤਾਂ ਕਰਕੇ ਜਿਹੜਾ ਮਾੜਾ ਮੋਟਾ ਕੋਈ ਹੈ ਨਾ ਵੀ ਕਦੇ ਕੋਡੇ ਹੋ ਜਾਓ, ਸਿੱਧੇ ਹੋ ਜਾਓ, ਜ਼ੋਰ ਜਿਹੇ ਵਾਲਾ ਕੰਮ ਹੁੰਦਾ, ਫਿਰ ਉਹ ਅਸੀਂ ਰੋਟੀ ਤੋਂ ਪਹਿਲਾਂ ਨਿਬੇੜ ਦਿੰਦੇ ਹਾਂ। ਬਸ ਰੋਟੀ ਪਕਾ ਕੇ ਫਿਰ ਖਾਣੀ ਹੁੰਦੀ ਹੈ। ਰੋਟੀ ਖਾ ਖੂ ਕੇ ਫਿਰ ਮੈਂ ਨਾਲ ਦੀ ਨਾਲ ਮਗਰ ਦੀ ਮਗਰ ਚੱਕ ਦਿੰਦੀ ਹੁੰਦੀ ਹਾਂ ਭਾਂਡੇ। ਬਸ ਭਾਂਡੇ ਚੱਕ ਕੇ ਜੀ ਇੰਨੇ ਆਪਣਾ ਦਸ ਦਾ ਟਾਈਮ ਹੋ ਜਾਂਦਾ, ਦਸ। ਫਿਰ ਇਸ ਤੋਂ ਬਾਅਦ ਆਪਾਂ ਧਰ ਲੈਂਦੇ ਹੁੰਦੇ ਹਾਂ ਭਾਂਡੇ ਅੰਦਰ ਸਾਂਭ ਸੂੰਭ ਕੇ, ਫਿਰ ਧਰ ਲੈਂਦੇ ਹੁੰਦੇ ਹਾਂ ਜੀ ਚਾਹ। ਲਓ ਜੀ, ਸੁਬਾਹ ਵਾਲੇ ਕੰਮ ਨਿਬੇੜ ਲਏ ਸਾਰੇ ਤੇ ਮੈਂ ਖੜੀ ਆ ਰਸੋਈ 'ਚ। ਤੁਹਾਨੂੰ ਪਤਾ ਹੀ ਹੈ, ਜਦੋਂ ਕੰਮ ਨਿਬੜ ਜੇ ਆਪਾਂ ਫਿਰ ਧਰਦੇ ਹੁੰਦੇ ਹਾਂ ਚਾਹ। ਤੇ ਆਪਣੀ ਬਣ ਰਹੀ ਹੈ ਚਾਹ, ਦੁੱਧ ਪਾਤਾ ਮੈਂ। ਤੇ ਮੌਸਮ ਜੀ ਬਸ ਧੁੱਪ ਹੈ ਨਹੀਂ ਗੀ, ਧੁੱਪ ਛਾਂ ਜੀ ਵਾਲਾ ਮੌਸਮ ਹੋਇਆ ਪਿਆ ਹੋਰ ਹੀ। ਤੇ ਕੰਮ ਏ ਟੂ ਜ਼ੈਡ ਆਪਣਾ ਨਿਬੜ ਗਿਆ ਜੀ ਸਾਰਾ। ਤੇ ਬਸ ਹੁਣ ਨਹਾ ਕੇ ਆਉਣਾ, ਦੇਖਦੇ ਹਾਂ। ਅੱਜ ਮੈਂ ਕੇਸੀ ਨਹਾਉਣੀ ਆ ਤੇ ਚਾਰ ਦਿਨ ਹੋ ਗਏ ਨਹਾਤੀ ਨੂੰ ਕੇਸੀ। ਤੇ ਤੁਹਾਨੂੰ ਪਤਾ ਹੀ ਹੈ ਮੈਂ ਪਸੀਨਾ ਜਿਹਾ ਆਉਣ ਲੱਗ ਜਾਂਦਾ ਹੈ ਨਾ, ਸਿਰ 'ਚ ਹੋਰ ਹੀ ਬਦਬੂ ਜਿਹੀ ਆਉਣ ਲੱਗ ਜਾਂਦੀ ਹੈ ਫਿਰ ਜੇ ਬਾਹਲੇ ਦਿਨ ਟੱਪ ਜਾਣ। ਤੇ ਚਲੋ ਜੀ, ਆਪਾਂ ਕੇਸੀ ਨਹਾ ਕੇ ਆਉਣੇ ਆ। ਤੇ ਹੁਣ ਆਪਾਂ ਕਰਨਾ ਤਾਂ ਕੁਛ ਨਹੀਂ, ਇੱਕ ਆਪਣੇ ਕੋਲੇ ਮੰਜਾ ਬੁਣਨ ਵਾਲਾ ਪਿਆ ਗਾ ਤੇ ਮੰਮੀ ਕਹਿੰਦੀ ਵੀ ਊਂ ਡਾਹ ਲਿਆ ਕਰਾਂਗੇ ਉਹ ਵੀ ਬਾਹਰ ਬੂਰ, ਜਦੋਂ ਵੀ ਊਂ ਵੀ ਸਬਜ਼ੀ ਪਾਣੀ ਕੱਟਦੇ ਆ ਉਹ ਡਾਹ ਲਿਆ ਕਰਾਂਗੇ, ਕਹਿੰਦੀ ਨਮਾਰ ਦਾ ਬੁਣ ਦਿੰਦੇ ਆ। ਤੇ ਦੇਖੋ ਜੀ, ਅੱਜ ਜੇ ਤਾਂ ਮੰਮੀ ਲੱਗ ਗਏ ਫਿਰ ਤਾਂ ਬੁਣ ਲਾਂਗੇ, ਤੇ ਜੇ ਮੰਮੀ ਨੇ ਘੋਲ ਕਰ ਲਈ ਤਾਂ ਫੇਰ ਕੱਲ੍ਹ ਤੇ ਜਾਊਗਾ ਪ੍ਰੋਗਰਾਮ।
ਤੇ ਚਲੋ ਜੀ, ਬਸ ਆਪਾਂ ਪੁੰਨ ਲਈਏ ਚਾਹ। ਚਾਹ ਲਗਭਗ ਬਾਲਾ ਖਾਣ ਵਾਲੀ ਆ ਆਪਣੀ। ਤੇ ਬਾਕੀ ਜੀ ਪਲੀਜ਼ ਸਾਰੇ ਜਾਣੇ ਫੁੱਲ ਸਪੋਰਟ ਕਰੋ ਜੀ, ਤੇ ਸਾਰੇ ਜਾਣੇ ਅੱਗੇ ਦੀ ਅੱਗੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤੇ ਕੋਈ ਵੀ ਵੀਡੀਓ ਦੇਖ ਕੇ ਸਕਿੱਪ ਨਾ ਕਰਿਆ ਕਰੋ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਕੀ ਜੇ ਤੁਹਾਨੂੰ ਵਧੀਆ ਲੱਗੂਗੀ ਤਾਂ ਹੀ ਸਬਸਕ੍ਰਾਈਬ ਕਰੋਗੇ, ਹਨਾ? ਆਪਾਂ ਧੱਕੇ ਨਾਲ ਤਾਂ ਸਬਸਕ੍ਰਾਈਬ ਵੀ ਨਹੀਂ ਕਰਾ ਸਕਦੇ। ਚਲੋ ਜੀ, ਤੁਹਾਡੀ ਮਰਜ਼ੀ ਆ, ਆਪਾਂ ਕੁਛ ਨਹੀਂ ਕਰ ਸਕਦੇ। ਤੇ ਆਪਾਂ ਜਿਹੇ ਜਿਹੇ ਬਲੌਗ ਪਾਉਣੇ, ਆਪਣੇ ਬਲੌਗ ਆਉਂਦੇ ਰਹਿਣਗੇ। ਜੇ ਤੁਹਾਨੂੰ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਕਰ ਲਿਓ, ਨਹੀਂ ਵਧੀਆ ਲੱਗੇ ਨਾ ਕਰਿਓ, ਠੀਕ ਹੈ ਜੀ। ਲਓ ਜੀ, ਬਸ ਮੈਂ ਪੁੰਨ ਲਾ ਚਾਹ, ਫੇਰ ਆਉਣੇ ਆ ਨਹਾ ਨੂਹ ਕੇ। ਤੇ ਕਿਰਨ ਡੈਡੀ ਨਹਾਈ ਜਾਂਦੇ ਆ, ਹੁਣੇ ਖੇਤੋਂ ਆਏ ਨੇ ਕੱਖ ਕੱਢ ਕੇ ਝੋਨੇ ਚੋਂ। ਜਸ਼ਨ ਦੇ ਡੈਡੀ ਤੇ ਜਾਣਗੇ ਦੁਬਾਰੇ ਚਾਹ ਪੀ ਕੇ ਖੇਤ। ਚਲੋ ਜੀ, ਫਿਰ ਮਿਲਦੇ ਆ। ਲਓ ਜੀ, ਮੈਂ ਧੋ ਲਏ ਅੱਜ ਵਾਲ, ਤੇ ਜਸ਼ਨ ਆਪਣਾ ਬਾਹਰ ਖੇਡੀ ਜਾਂਦਾ, ਚਾਹ ਫੜਾ ਕੇ ਆਉਣੀ ਆ। ਟਾਈਮ ਹੋ ਗਿਆ ਜੀ ਗਿਆਰਾਂ ਦਾ, ਤੇ ਮੰਮੀ ਨਹਾਈ ਜਾਂਦੇ ਆ, ਤੇ ਮੈਂ ਨਹਾ ਲਈ। ਹੁਣ ਕੇਰਾਂ ਆਪਾਂ ਵਿਹਲੇ ਆ ਜੀ। ਤੁਹਾਨੂੰ ਦਿਖਾਉਣੀ ਆ ਮੈਂ ਜਸ਼ਨਾ ਕੀ ਕਰੀ ਜਾਂਦਾ ਬੈਕ ਕੈਮਰਾ ਕਰਕੇ। ਲਓ ਜੀ, ਦੇਖੋ ਜਸ਼ਨਾ ਸਾਡਾ ਖੇਡੀ ਜਾਂਦਾ ਟਰੈਕਟਰਾਂ ਨਾਲ। ਲੈ ਪੁੱਤ ਚਾਹ, ਓਏ ਪੁੱਤਰਾ ਚਾਹ ਫੜ। ਉਹ ਤੋੜਤਾ ਜਮੀ ਟਰੈਕਟਰ,
ਉਹਦਾ ਟਾਇਰ ਕੱਢਿਆ ਆ।
ਟਾਇਰ ਵੀ ਕਰ।
ਕੀ ਪਿਆ ਤੈਨੂੰ?
ਕੀ ਹੈ? ਫੜ ਤਾਂ ਸੀ ਗਲਾਸ, ਹਲਾ ਨਾ, ਪੀ ਲਾ। ਲਓ ਜੀ, ਜਸ਼ਨਾ ਤਾਂ ਖੇਡੀ ਜਾਂਦਾ ਟਰੈਕਟਰਾਂ ਦੇ ਨਾਲ। ਨਾਲ ਆ ਪੁੱਤ, ਕਦੋਂ ਨਹਾਏਗਾ? ਹੈਂ, ਕਿੰਨਾ ਕੁ ਚਿਰ ਖੇਡੇਗਾ? ਲਓ ਜੀ, ਜਸ਼ਨਾ ਆਪਣਾ ਖੇਡੀ ਜਾਂਦਾ, ਤੇ ਮੈਂ ਤਾਂ ਖੇਡਦਾ ਹੁੰਦਾ ਜਦੋਂ ਇਹਨੂੰ ਜਮਾਂ ਨਹੀਂ ਹਟਾਉਂਦੀ ਹੁੰਦੀ, ਜਦੋਂ ਮਿੱਟੀ ਨਾਲ ਖੇਡਦਾ ਹੁੰਦਾ, ਕਿਉਂਕਿ ਐਂ ਹੁੰਦਾ ਜਵਾਕ ਮੋਬਾਇਲ ਦੇਖਣ ਨਾਲੋਂ ਤਾਂ ਚੰਗਾ ਹੀ ਆ ਹਨਾ ਵੀ ਖੇਡੀ ਜਾਂਦਾ, ਚੱਲ ਘੰਟਾ ਦੋ ਘੰਟੇ ਜਿਹੜਾ ਖੇਡੂਗਾ। ਤੇ ਅੱਖਾਂ ਖਰਾਬ ਹੁੰਦੀਆਂ ਮੋਬਾਇਲ ਦੇਖਣ, ਐਵੇਂ ਜਵਾਕ ਦੇ ਦਿਮਾਗ 'ਤੇ ਅਸਰ ਪੈਂਦਾ। ਤੇ ਮੈਂ ਕਿਹਾ ਚੱਲ ਖੇਡੀ ਜਾਣ ਦੇ, ਜਦੋਂ ਜਦੋਂ ਤੇਰਾ ਜੀ ਕਰਿਆ ਪੁੱਤ ਉਹਦੀ ਨਾਲ ਨਹੀਂ ਚੰਗਾ ਖੇਡ ਲੱਗ ਨਾ ਜਿੰਨਾ ਚਿਰ ਖੇਡਣਾ। ਇੱਥੇ ਤਾਂ ਜੀ ਛਾਂ ਰਹੂਗੀ ਆਪਣੇ, ਕਿੰਨਾ ਆਥਣ ਤੀਕਰ ਛਾਂ ਰਹਿੰਦੀ ਹੈ ਇੱਥੋਂ ਬੇਰੀ ਦੀ। ਹਾਂ, ਕੀ ਟੋਆ ਜਿਹਾ ਪੱਟਿਆ ਹੋਇਆ ਮਗਰ ਆਪਦੇ
ਇਹ ਤਾਂ ਕੁੱਤਿਆਂ ਦਾ ਕੰਮ ਹੈ।
ਆ, ਤੇ ਮਗਰ ਇਹ ਤੇਰਾ ਕੰਮ ਹੈ,
ਇਹ ਵਾਲਾ ਇੱਥੇ ਤਾਂ ਮੈਂ ਡੱਗੇ ਲਾਉਂਗਾ।
ਡੱਗੀ ਬਣਾਏਗਾ। ਲਓ ਜੀ, ਬਸ ਆਈਂ ਖੇਡੀ ਜਾਂਦਾ ਇਹ ਸਾਡਾ ਜਸ਼ਨ। ਮੈਂ ਤਾਂ ਆਪ ਚਲਾਉਣੀ ਆ।
ਬਾਏ ਮਾਸੀ।
ਹੈਂ, ਹੱਲ ਹੱਲ ਕਰ ਲੈ।
ਮੈਂ ਆਪਾਂ ਦੋਨੇ ਝੂਟੇ ਲੈ ਕੇ ਇਹ ਜਾਣ ਕੇ ਮਚਾਉਂਦੇ ਆਪਾਂ ਦਾ।
ਇੱਕ ਝੂਟਾ ਅਸੀਂ ਲੈ ਕੇ ਆਵਾਂਗੇ, ਡਾਉਨ ਤਾਂ ਨਹੀਂ ਹੁੰਦੀ ਹੈ?
ਨਹੀਂ ਹੁੰਦੀ। ਇਹ ਮਾਸੀ ਆ ਓਏ, ਤੂੰ ਕੌਣ ਹੈ?
ਹਾਂ।
ਜੇ ਤੁਸੀਂ ਕਿਸੇ ਦੇ ਵਿੱਚ ਨਾ ਮਾਰੇ, ਕਹਿੰਦੀ ਹੈਵੀ ਡਰਾਈਵਰ ਬਣਦੀ ਹੈ ਅੱਗੇ ਬਹਿ ਕੇ।
ਲੈ ਜਾਂਦੀ ਆ ਹੌਲੀ ਕਰਕੇ ਪ੍ਰੀਤ, ਆਪਾਂ ਓਵਰ ਕੌਨਫੀਡੈਂਸ ਜਿਹਦਾ ਮਾਈਨਰ ਤੇ ਜਾਣਾ।
ਹੂੰ।
ਇੱਥੇ ਤਾਂ ਕੋਈ ਟੱਕਰ ਨਹੀਂ। ਆ ਜਾਓ ਜੀ ਸਾਰੇ, ਸਕੂਟਰੀ ਚਲਾਉਣੇ ਆਪਾਂ। ਪ੍ਰੀਤ ਕਿਵੇਂ ਕਾਇਮ ਆ?
ਮੈਨੂੰ ਤਾਂ ਆਏ ਸੀ ਕੋਈ ਬੰਨੇ ਮੇਰੇ ਵਿੱਚ ਮਾਰਨੀ ਸੀ।
ਕਿਹਨੇ?
ਤੂੰ ਹੁਣ ਉੱਥੇ।
ਤੂੰ ਯਾਦ ਕੇਰਾ ਕੇਰਾ ਜੇ ਤਾਂ ਹੁਣ ਚਲਾਈ ਨੂੰ ਕਈ ਦਿਨ ਹੋ ਗਏ ਨਾ, ਮਹੀਨੇ ਹੀ ਹੋ ਗਏ ਕਿਹੜਾ ਦੋ ਤਿੰਨ ਚਲਾਈ ਨਹੀਂ। ਤੇਰੀ ਮੰਮੀ ਕਦੇ ਆਈ ਨਹੀਂ, ਦਿਨੇ ਤੜਕੇ ਆਉਂਦੀ ਹੈ ਲੱਸੀ ਲੈਣ, ਉਦੋਂ ਕੰਮ ਦਾ ਟਾਈਮ ਹੁੰਦਾ।
ਮੰਮੀ ਦਾ ਆਉਣਾ ਸੀਗਾ ਇਰਾਦਾ, ਫਿਰ ਮੰਮੀ ਕਹਿੰਦੀ ਰਹਿਣ ਦੇ।
ਆ ਜਾਂਦੀ ਸੀ ਵਧੀਆ ਸੀ। ਆਪਾਂ ਇਹਦੀ ਬੈਟਰੀ ਨਾ ਡਾਊਨ ਕਰ ਦਈਏ। ਪਹੀ ਜੀ ਨਾ ਢਲਵੀਂ ਜੀ ਹੈ, ਇੱਕ ਮੁੜ ਮੁੜ ਹੋਰ ਆਉਂਦੀ ਹੈ ਸਕੂਟਰੀ ਪ੍ਰੀਤ, ਮੋਟਰਸਾਈਕਲ ਫਸ ਗਏ।
ਹੂੰ।
ਹੌਲੀ ਕਰ ਲੈ, ਅਣਜਾਣ ਆ ਭਰਾਵਾ, ਪਾਸੇ ਕਰ ਲਈ ਜੋ
ਇੱਥੇ ਰੋਕ ਲਈ ਆਪਣੇ ਤੋਂ ਬਈ, ਰੋਕ ਲਈ।
ਹੂੰ ਥੱਲੇ ਕਰ ਲਈ ਆਪੇ ਆਪਾਂ ਆਪਦੀ ਸਾਈਡ ਸਹੀ ਹੈ। ਬਣਾਈ ਜਾਂਦੇ ਕਿਤੇ ਡਿੱਗਦਾ ਨਹੀਂ ਪਈਆਂ।
ਮੁਝੇ ਤਾਂ ਮੂੰਹ ਤੇ ਵੱਜਦੇ।
ਲਓ ਜੀ, ਇੱਥੋਂ ਅਸੀਂ ਪਈ ਉਹ ਪਈ ਜੀ ਸੀਗੀ ਥੋੜ੍ਹੀ ਜਿਹੀ ਖਰਾਬ, ਅਤੇ ਅਸੀਂ ਇਹ ਤੋਂ ਬਾਅਦ ਆਪਣੀ ਜਿਹੜੀ ਘੁੱਕੇ ਵਾਲੀ ਕੰਨੀ ਇੱਧਰ ਸੜਕ ਜਾਂਦੀ ਆ ਉਹ 'ਤੇ ਉਹ ਆਉਂਦੀ ਆਪਣੇ ਘਰ ਨੂੰ, ਉੱਤੋਂ ਦੀ ਗੇੜਾ ਖਾ ਕੇ ਆਏ ਸੀਗੇ ਅਸੀਂ। ਅਤੇ ਸ਼ੋਰਟਕੱਟ ਸੀ ਜਿੱਧਰੋਂ ਪਹਿਲਾਂ ਆਏ ਸੀਗੇ ਉਹ ਖੇਤਾਂ ਨੂੰ ਆਪਣੇ ਨੂੰ। ਇਹ ਸੜਕ ਹੈ ਜੀ ਮੇਨ, ਇੱਥੋਂ ਬੱਸਾਂ ਬੁੱਸਾਂ ਵੀ ਜਾਂਦੀਆਂ, ਮਸ਼ੀਨਰੀ ਵਾਧੂ ਜਾਂਦੀ ਇੱਥੋਂ ਦੀ ਤਾਂ। ਇਹ ਰੋਡ ਹੈ ਜੀ ਇੱਧਰ ਰਾਣੀਆਂ ਕੰਨੀ ਜਾਂਦਾ ਇਹ।
ਕੱਖ ਦੀ ਵੀ ਨਹੀਂ ਸੀ।
ਅਤੇ ਇਹ ਆ ਭੈਣ ਦੀ ਸਕੂਟਰੀ ਜੀ, ਬਸ ਅੱਜ ਧੱਕੇ ਚੜ੍ਹ ਗਈ ਭੈਣਾਂ ਦੀ ਹੋਊਗੀ ਕਿਵੇਂ ਦਵੱਲੀ ਫਿਰਦੇ ਆ, ਵੀਡੀਓ ਦੇਖੂਗੀ ਜਦੋਂ। ਅਤੇ ਬਸ ਹੁਣ ਤਾਂ ਜੀ ਆਏ ਆ, ਵਾਹਿਗੁਰੂ ਕਿੱਦੇ ਸੁਣੇ, ਆਪਦੀ ਸਕੂਟਰੀ ਲਿਆਗੇ। ਅਤੇ ਲਓ ਜੀ, ਇੱਥੇ ਸਾਰੇ ਜਣੇ ਸਪੋਰਟ ਕਰੋ ਜੀ, ਹੈ ਨਾ, ਆਪਦੀ ਸਕੂਟਰੀ ਆਵੇ। ਕਿੱਦੇ ਉਹ ਦਿਨ ਆਊਗਾ ਜਿੱਦੇ ਐਂ ਹੋਊਗਾ ਵੀ ਹਾਂ ਆਪਦੀ ਸਕੂਟਰੀ ਹੈ। ਅਤੇ ਲਓ ਜੀ, ਇੱਥੇ ਮੈਂ ਫਿਰ ਭੂਆ ਜੀ ਦੀ ਕੁੜੀ ਆਈ ਸੀਗੀ ਅੱਜ, ਇਹ ਨਾ ਬੀਬੀ ਦੀ ਦਵਾਈ ਫੜਾਉਣ ਆਈ ਸੀ, ਬਠਿੰਡਿਓਂ ਦਵਾਈ ਚੱਲਦੀ ਹੈਗੀ। ਅਤੇ ਫਿਰ ਇੱਥੇ ਲੇਟ ਹੀ ਆਈ ਸੀ, ਫਿਰ ਰੋਟੀ ਵਗੈਰਾ ਤਾਂ ਬਣਾਇਆ ਨਹੀਂ ਤੇ ਡੈਡੀ ਤੋਂ ਬ੍ਰੈਡ ਮੰਗਾ ਲਏ ਸੀਗੇ। ਤੇ ਮੈਂ ਕਿਹਾ ਚੱਲ ਆਪਾਂ ਚਾਹ ਨਾ ਖਾਧੇ ਜਾਂਦੇ ਹਨਾ, ਆਏ ਅਗਲੇ ਨੂੰ ਸੁੱਕੀ ਜਿਹੀ ਚਾਹ ਦੇਣੀ ਦੋ ਵਜੇ ਇਕੱਲੀ ਆਏ ਵਧੀਆ ਜਿਹਾ ਨਹੀਂ ਲੱਗਦਾ। ਮੈਂ ਕਿਹਾ ਚੱਲ ਬ੍ਰੈਡ ਮੰਗਾ ਲਏ ਸੀ ਡੈਡੀ ਤੋਂ ਤੇ ਬ੍ਰੈਡ ਸਾਰੇ ਖਾ ਰਹੇ ਸੀਗੇ ਜੀ। ਬੱਚਾ ਪਾਰਟੀ ਦੇਖੋ, ਨਿੱਕੀ ਸਾਡੀ ਕੁੜੀ ਉਹ ਤਾਂ ਐਂ ਕਰੀ ਜਾਂਦੀ ਸੀ, ਮਾਸੀ ਕੁਛ ਖਾਣ ਨੂੰ ਹੈਗਾ, ਭੁੱਖ ਲੱਗੀ ਐ।
ਬਣਾਉਂਗੀ।
ਚੱਲ ਚੰਗਾ, ਠੀਕ ਹੈ।
ਠੀਕ ਆ। ਜੂਸ ਪੀ ਜਾ। ਹਾਂ। ਲੈ ਲਈਏ।
ਇਹਨੂੰ ਕਿੱਥੇ ਪਾ ਨਹੀਂ ਵਿਚਾਲੇ?
ਇਹ ਵਿਚਾਲੇ ਬੈਠੀ ਸੀ।
ਚੱਲ ਚੱਲ, ਬੈਠੋ ਬੈਠੋ ਬੈਠੋ। ਹਮ
ਸਿੱਧੀ ਤਾਂ ਮੂਹਰੇ ਬਹਿ ਜੂ, ਬੁੱਕਲ 'ਚ ਲੱਤਾਂ 'ਚ ਬਹਿ ਜੂ ਤਾਂ ਬਹਿ ਜੂ ਆ।
ਚਲੋ ਤੂੰ ਪਾਣੀ ਪਿੱਛੇ ਹੋਇਆ।
ਚਲੋ ਭਾਈ, ਬਾਏ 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 ਨਿੱਕੀ,
ਇਹ ਤਾਂ ਮਿਲ ਹੀ ਜਾਊਗਾ ਤੜਕੇ ਸਕੂਲ ਚ, ਕੋਈ ਨਹੀਂ।
Bye bye bye.
ਚੱਲ ਹੁਣ ਨੀ ਟਾਇਰ ਬਹਿੰਦਾ ਇੱਥੇ ਇੰਨੀ ਤਿਲਕਣ ਚ ਰਬੜ ਦਾ ਮਾਰਦੀ ਸੁਹਾਗ।
ਲਓ ਜੀ, ਪਸ਼ੂਆਂ ਨੂੰ ਨੀਰਾ ਚਾਰਾ ਪਾ ਕੇ ਦਿੱਤਾ ਆਪਾਂ ਬੰਨ। ਟਾਈਮ ਹੋ ਗਿਆ ਸਾਢੇ ਚਾਰ ਦਾ ਤੇ ਗੋਹਾ ਕੂੜਾ ਸਿੱਟਤਾ ਤੇ ਮੰਮੀ ਚੀਰ ਰਹੇ ਆ ਬਾਹਰ ਸਬਜ਼ੀ। ਸਬਜ਼ੀ ਬਣਾਵਾਂਗੇ ਅੱਜ ਆਪਾਂ ਤੋਰੀਆਂ। ਕੰਬਾਵਾ ਆ ਗਈਆਂ ਨਾ,
ਹੁਣ ਆਪਾਂ ਫਿਰ ਜਾਣੀਆਂ ਤਾਂ ਲੈ ਜਾ, ਨਹੀਂ ਤਾਂ ਖਰਾਬ ਹੀ ਹੋ ਜਾਣਾ ਫੇਰ ਨੂੰ ਹਨਾ।
ਆਉਣੀ ਆ।
ਹੈਨਾ ਆਪਾਂ ਜਾਣੀਆਂ ਤਾਂ ਲੈ ਜਾ ਤੂੰ।
ਹੂੰ ਹੂੰ ਤੜਕੇ ਲੈ ਗਈ ਸੀ ਹੁਣ ਤਾਂ ਮੈਨੂੰ ਲੱਗਦਾ ਨਾ
ਉਹ ਤਾਂ ਨਹੀਂ ਲੱਗਣਾ ਹੋਣਗੀਆਂ ਤੇ।
ਤਿੰਨ ਹੀ ਸੀਗੀਆਂ ਉੱਥੇ।
ਆ ਫਿਰ ਤੂੰ।
ਲਓ ਜੀ, ਜਸ਼ਨ ਦੇ ਡੈਡੀ ਨੇ ਬਣਾਤੀ ਰੂੜੀ ਤੇ ਢਾਲ ਜੀ ਬਣਾਤੀ। ਗੋਹਾ ਸੁੱਟਣਾ ਔਖਾ ਸੀਗਾ, ਉਰੇ ਉਰੇ ਆਈ ਜਾਂਦੀ ਸੀ ਪਈ ਤੇ ਸਹੀ ਆ, ਬਸ ਵਧੀਆ ਬਣ ਗਿਆ, ਦੋਨੇ ਸਾਈਡ ਸੁੱਟਿਆ ਜਾਊਗਾ ਹੁਣ। ਲਓ ਜੀ, ਐ ਬਣਾਤੀ ਢਾਲ ਤੇ ਹੁਣ ਗੋਹਾ ਸੁੱਟਿਆ ਜਾਊਗਾ ਵਧੀਆ। ਤਾਂ ਵਧੀਆ ਬਣਾਤੀ। ਇੱਥੋਂ ਵੀ ਆ ਖੁਰਚ ਦੇ ਘਾਹ ਜਾ ਕੇ ਨਹੀਂ ਹੋ ਹੋਰ। ਲਓ ਜੀ, ਗੋਹਾ ਸੁੱਟਨੇ ਆਏ ਰੇਹ ਬਣ ਗਈ ਜਮਾ ਵਧੀਆ, ਲੱਗਦਾ ਹੀ ਨਹੀਂ ਗੋਹਾ ਹੋਊਗਾ ਇਹ। ਬਸ ਵਧੀਆ ਬਣ ਗਈ। ਲਓ ਜੀ, ਸਬਜ਼ੀ ਆਪਣੀ ਹੋ ਗਈ ਹੈ ਰੈਡੀ ਤੇ ਮੈਂ ਸੇਕ ਜੇ ਧਰਤੀ, ਮੈਂ ਕਿਹਾ ਮਾੜਾ ਮੋਟਾ ਪਾਣੀ ਜਿਹਾ ਜਿਹੜਾ ਆਪੇ ਮੱਚੀ ਜਾਊਗਾ। ਧਾਰਾਂ ਕੱਢ ਕੇ ਫਿਰ ਪਾਵਾਂਗੇ ਆਪਾਂ ਦੁੱਧ। ਸਾਡੇ ਨਾ ਜੀ ਸੁੱਕੀ ਸਬਜ਼ੀ ਤੋਰੀਆਂ ਦੀ ਖਾਂਦੇ ਨਹੀਂ, ਐਂ ਆਖ ਦਿੰਦੇ ਐਂ ਕਾਲੀ ਜੀ ਸਬਜ਼ੀ ਕਿਵੇਂ ਹੈ, ਤਾਂ ਕਰਕੇ ਫਿਰ ਵਿੱਚ ਦੁੱਧ ਪਾਉਣਾ ਪੈਂਦਾ ਤੇ ਵਿੱਚ ਪਾ ਦਿੰਦੇ ਆਪਾਂ ਦੁੱਧ। ਤੇ ਮੰਮੀ ਪਿਆਈ ਜਾਂਦੇ ਜੀ ਇੱਧਰ ਪਸ਼ੂਆਂ ਨੂੰ ਪਾਣੀ।
ਬਸ ਪਾਣੀ ਪਿਆ ਤਾਂ ਜਦੋਂ ਮੰਮੀ ਨੇ ਫਿਰ ਕੱਢ ਲਾਂਗੇ ਧਾਰਾਂ। ਸਾਰੇ ਦਿਨ ਦੀ ਲਾਈਟ ਨਹੀਂ ਆਈ ਜੀ ਅੱਜ ਆਪਣੇ, ਆ ਗਈ ਉੱਠ ਗਈ, ਆ ਗਈ ਉੱਠ ਗਈ, ਐਂ ਕਰੀਏ ਹੁਣ ਛੱਡੀਏ। ਅੱਜ ਸਰਪੰਚ ਆ ਨਾ ਜਿਹੜਾ ਆਪਣੇ ਪਿੰਡ ਦਾ, ਤੇ ਉਹ ਨਾ ਕੈਮਰੇ ਲਵਾਈ ਜਾਂਦਾ ਸਾਰੇ ਵੀ ਜਿੱਥੇ ਆਹ ਪਿੰਡ ਦੇ ਮੋੜ ਮੂੜ ਜਿਹਾ ਜਿੱਥੇ, ਹਨਾ ਮੰਮੀ? ਕਹਿੰਦੇ ਤਾਂ ਹੈ, ਕਹਿੰਦੇ ਅੱਜ ਵੀ ਉਹ ਲਾਈ ਜਾਂਦਾ ਉੱਥੇ ਕੈਮਰੇ। ਕਹਿੰਦੇ ਜਿਹੜੀਆਂ ਕੋਈ ਚੋਰੀਆਂ ਚਕਾਰੀਆਂ ਜਿਹੀਆਂ ਹੁੰਦੀਆਂ, ਬਾਕੀ ਕੋਈ ਸੌ ਐ ਹੁੰਦਾ ਹਨਾ, ਉਹ ਕੈਮਰਿਆਂ 'ਚ ਆ ਜਾ ਕਰੂਗਾ। ਤੇ ਚਲੋ ਜੀ ਲਾ ਦੇਣ, ਸਮਾਂ ਦੀ ਵਧੀਆ ਗੱਲ ਆ, ਕੀ ਪਤਾ ਮਾੜੀ ਮੋਟੀ ਕੋਈ ਚੋਰੀ ਵਗੈਰਾ ਹੁੰਦੀ ਆ ਕਿੰਨੀ ਇਹ ਘੱਟ ਜੇ। ਸਾਡੇ ਤਾਂ ਇੱਧਰ ਬਾਹਲੀ ਚੋਰੀ ਹੁੰਦੀ ਹੈ ਜੀ, ਜਿਵੇਂ ਆ ਮੋਟਰਾਂ ਮੋਟਰਾਂ ਦੇ ਸਟਾਰਟਰ ਵਗੈਰਾ ਜੇ ਕਿਸੇ ਦੇ ਲੱਗਿਆ, ਤਾਰਾਂ ਮੋਟਰਾਂ ਦੀਆਂ, ਮੋਟਰਾਂ ਦੇ ਟਰਾ ਜਿਵੇਂ ਟਰਾ ਲਾਈਟ ਵਾਲੇ ਹੁੰਦੀਆਂ ਜਿਹੜੀਆਂ ਮੋਟਰਾਂ, ਉਹਨਾਂ ਦੇ ਟਰਾਂਸਫਾਰਮ ਵੀ ਲਾਹ ਕੇ ਲੈ ਲੈ ਜਾਂਦੇ ਆ। ਸਾਡੇ ਤਾਂ ਬਾਹਲੀਆਂ ਹੁੰਦੀਆਂ ਚੋਰੀਆਂ, ਪੁੱਛੋ ਹੀ ਨਾ। ਚਲੋ ਚੋਰੀਆਂ ਨੂੰ ਠੱਲ ਪੈ ਜੂਗੀ ਜੇ ਕੋਈ ਕੈਮਰਾ ਨਾਲ ਫਾਇਦਾ ਹੋਵੇ, ਹਨਾ ਮੰਮੀ?
ਮੈਨੂੰ ਤਾਂ ਲੱਗਦਾ ਹੈ ਵੀ ਹੋ ਜੂਗਾ।
ਹੂੰ ਪਰ ਆਏ ਆ ਜੀ ਜਿਹੜੇ ਹੁਣ ਇਹ ਚੋਰੀਆਂ ਵਗੈਰਾ ਕਰਦੇ, ਇਹਨਾਂ ਨੂੰ ਸਾਰਾ ਹਿਸਾਬ ਹੁੰਦਾ, ਨਹੀਂ ਤਾਂ ਆਪਣੇ ਵਰਗਿਆਂ ਨੂੰ ਨਹੀਂ ਪਤਾ ਹੁੰਦਾ ਵੀ ਕਿਵੇਂ ਕੈਮਰਾ ਬੰਦ ਹੁੰਦਾ ਕਿਵੇਂ ਹੁੰਦਾ, ਇਹਨਾਂ ਨੂੰ ਸਾਰੀ ਨੌਲੇਜ ਹੁੰਦੀ ਆ, ਕਿਉਂ ਇਹਨਾਂ ਦਾ ਆਹੀ ਕੰਮਾਂ 'ਚ ਧਿਆਨ ਹੁੰਦਾ। ਲੋ ਜੀ ਬਸ ਪਾਣੀ ਪਿਆ ਦੇਣ ਮੰਮੀ, ਫਿਰ ਕੱਢਦੇ ਆ ਧਾਰਾਂ। ਤੇ ਚਲੋ ਜੀ ਅੱਜ ਦੀ ਛੋਟੀ ਜੀ ਵੀਡੀਓ ਦਾ ਕਰਦੇ ਹਾਂ ਆਪਾਂ ਇੱਥੇ ਐਂਡ ਜੀ। ਪਲੀਜ਼ ਸਾਰੇ ਜਾਣੇ ਸਪੋਰਟ ਕਰੋ ਜੀ। ਹੁਣ ਆਪਣੇ ਨਾ ਵਿਊ ਡਾਊਨ ਹੋਣ ਲੱਗ ਗਏ, ਪਤਾ ਨਹੀਂ ਕੀ ਗੱਲ ਹੈ, ਤੇ ਆਪਣੇ ਚੈਨਲ ਦੀ ਰਿਚ ਵੀ ਘਟਣ ਲੱਗ ਗਈ। ਤੇ ਪਲੀਜ਼ ਸਾਰੇ ਜਣੇ ਫੁੱਲ ਵੀਡੀਓ ਦੇਖਿਆ ਕਰੋ ਤੇ ਐਡ ਆਉਂਦੀ ਐਡ ਨੂੰ ਸਕਿਪ ਨਾ ਕਰਿਆ ਕਰੋ, ਤੇ ਪਲੀਜ਼ ਸਪੋਰਟ ਕਰੋ ਜੀ ਸਾਰੇ ਜਣੇ। ਤੇ ਚਲੋ ਜੀ ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਜੇ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ। ਬਾਕੀ ਜਿਨ੍ਹਾਂ ਨੇ ਕਮੈਂਟ ਕਰਨੇ ਆ ਉਹਨਾਂ ਨੇ ਤਾਂ ਕਰਨੇ ਆ, ਮੈਨੂੰ ਪਤਾ ਮੇਰੇ ਭੈਣ ਭਰਾ ਹੈਗੇ ਆ ਜਿਹੜੇ, ਉਹਨਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਤੇ ਬਾਕੀ ਜੀ ਪਲੀਜ਼ ਕਰ ਦਿਓ ਕਮੈਂਟ ਕਰਕੇ, ਪਤਾ ਲੱਗ ਜਾਂਦਾ ਆਪਣੀ ਵੀਡੀਓ ਵੀ ਕਿਵੇਂ ਦੀ ਬਣੀ, ਕਿਵੇਂ ਲੱਗੀ ਤੁਹਾਨੂੰ। ਤੇ ਚਲੋ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ।